ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਵਿੱਚ। ਸਾਡੀ ਅੱਜ ਦੀ ਕਹਾਣੀ ਹੈ ਕੌਣ ਆਪਣਾ ਤੇ ਕੌਣ ਪਰਾਇਆ, ਜੋ ਕਿ ਬਹੁਤ ਹੀ ਪ੍ਰੇਰਨਾਦਾਇਕ ਅਤੇ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈ। ਇਸ ਲਈ ਕਹਾਣੀ ਨੂੰ ਪੂਰੀ ਤਰ੍ਹਾਂ ਜ਼ਰੂਰ ਸੁਣਨਾ। ਮਨਪ੍ਰੀਤ ਅਤੇ ਰਮਨ ਦੋ ਭਰਾ ਇੱਕ ਨਦੀ ਦੇ ਦੋ ਕੰਢਿਆਂ ਵਾਂਗ ਸਨ। ਉਹਨਾਂ ਦਾ ਇੱਕੋ ਮੂਲ ਸੀ, ਉਹੀ ਵਿਹੜਾ ਜਿੱਥੇ ਉਹਨਾਂ ਦਾ ਹਾਸਾ ਗੂੰਜਦਾ ਸੀ, ਉਹੀ ਮਾਂ ਦੀ ਗੋਦ ਜਿੱਥੇ ਦੋਵਾਂ ਨੇ ਸੁਰੱਖਿਆ ਅਤੇ ਪਿਆਰ ਦਾ ਪਹਿਲਾ ਸਬਕ ਸਿੱਖਿਆ ਸੀ। ਪਰ ਅੱਜ ਜ਼ਿੰਦਗੀ ਦੇ ਵਹਾਅ ਨੇ ਉਹਨਾਂ ਨੂੰ ਦੋ ਵੱਖ-ਵੱਖ ਦਿਸ਼ਾਵਾਂ ਵਿੱਚ ਧੱਕ ਦਿੱਤਾ ਸੀ। ਵੱਡਾ ਭਰਾ ਮਨਪ੍ਰੀਤ ਸਫਲਤਾ ਦੇ ਸਿਖਰ 'ਤੇ ਖੜ੍ਹਾ ਸੀ, ਜਿੱਥੋਂ ਹੇਠਾਂ ਦੇਖਦਿਆਂ ਦੂਜੇ ਮਨੁੱਖ ਛੋਟੇ ਅਤੇ ਮਾਮੂਲੀ ਜਾਪਦੇ ਸਨ। ਦੌਲਤ ਨੇ ਉਸ ਦੇ ਪੈਰ ਚੁੰਮੇ ਅਤੇ ਪ੍ਰਸਿੱਧੀ ਉਸ ਦੇ ਪਿੱਛੇ-ਪਿੱਛੇ ਆਈ। ਉਸ ਦਾ ਆਲੀਸ਼ਾਨ ਘਰ ਉਸ ਦੇ ਮਾਣ ਦਾ ਪ੍ਰਤੀਕ ਸੀ। ਇਹ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਸੰਗਮਰਮਰ ਦੀ ਫਰਸ਼, ਚਮਕਦੇ ਸ਼ੀਸ਼ੇ ਦੀਆਂ ਛੱਤਾਂ, ਡਿਜ਼ਾਈਨਰ ਫਰਨੀਚਰ। ਉਸ ਦੀ ਅਲਮਾਰੀ ਦੁਨੀਆ ਦੇ ਸਭ ਤੋਂ ਮਹਿੰਗੇ ਡਿਜ਼ਾਈਨਰ ਕੱਪੜਿਆਂ ਨਾਲ ਭਰੀ ਹੋਈ ਸੀ ਅਤੇ ਉਸ ਦੀ ਸ਼ਾਮ ਵੱਡੀਆਂ ਪਾਰਟੀਆਂ ਦੀ ਚਮਕ-ਦਮਕ ਵਿੱਚ ਬੀਤਦੀ ਸੀ। ਪਰ ਇਸ ਚਮਕ-ਦਮਕ ਨੇ ਉਸ ਨੂੰ ਇੰਨਾ ਹੰਕਾਰ ਨਾਲ ਅੰਨ੍ਹਾ ਕਰ ਦਿੱਤਾ ਸੀ ਕਿ ਉਹ ਹੁਣ ਰਿਸ਼ਤਿਆਂ ਦੀ ਮਹੱਤਤਾ ਅਤੇ ਮਨੁੱਖਤਾ ਦੀ ਚਮਕ ਨੂੰ ਨਹੀਂ ਵੇਖ ਸਕਦਾ ਸੀ। ਉਸ ਦੀ ਪਤਨੀ ਰਜਨੀ ਵੀ ਉਸੇ ਤਰ੍ਹਾਂ ਦੇ ਸਾਂਚੇ ਵਿੱਚ ਢਲੀ ਹੋਈ ਸੀ, ਜਿਸ ਦੀਆਂ ਨਜ਼ਰਾਂ ਵਿੱਚ ਇੱਕ ਵਿਅਕਤੀ ਦਾ ਕੱਦ ਉਸ ਦੀਆਂ ਸਮਾਜਿਕ ਸਥਿਤੀ, ਉਸ ਦੇ ਬੈਂਕ ਖਾਤੇ ਵਿੱਚ ਨੋਟਾਂ ਦੀ ਗਿਣਤੀ ਤੇ ਉਸ ਦੇ ਕੱਪੜਿਆਂ ਦੀ ਕੀਮਤ ਦੁਆਰਾ ਮਾਪਿਆ ਜਾਂਦਾ ਸੀ। ਉਹ ਆਪਣੇ ਦੋਸਤਾਂ ਦੀਆਂ ਪਾਰਟੀਆਂ ਵਿੱਚ ਰਮਨ ਅਤੇ ਉਸ ਦੇ ਪਰਿਵਾਰ ਦਾ ਜ਼ਿਕਰ ਕਰਨਾ ਵੀ ਅਪਮਾਨ ਸਮਝਦੀ ਸੀ। ਦੂਜੇ ਪਾਸੇ ਉਸ ਦਾ ਛੋਟਾ ਭਰਾ ਰਮਨ ਸੀ। ਉਸ ਦੀ ਦੁਨੀਆ ਮਨਪ੍ਰੀਤ ਦੀ ਦੁਨੀਆ ਤੋਂ ਕਈ ਮੀਲ ਦੂਰ ਸੀ। ਉਹ ਸ਼ਹਿਰ ਦੀਆਂ ਭੀੜ-ਭੜੱਕੇ ਵਾਲੀਆਂ ਸੜਕਾਂ 'ਤੇ ਆਪਣੀ ਜ਼ਿੰਦਗੀ ਦੀ ਗੱਡੀ ਖਿੱਚ ਰਿਹਾ ਸੀ, ਆਪਣੇ ਤਿੰਨ ਪਹੀਆ ਆਟੋ ਦਾ ਸਟੀਅਰਿੰਗ ਫੜ ਕੇ। ਭਾਵੇਂ ਉਸ ਕੋਲ ਪੈਸੇ ਘੱਟ ਸਨ, ਪਰ ਪੈਸੇ ਦੀ ਇਸ ਕਮੀ ਨੇ ਕਦੇ ਵੀ ਉਸ ਦੇ ਚਿਹਰੇ ਦੀ ਚਮਕ ਜਾਂ ਦਿਲ ਦੀ ਅਮੀਰੀ ਨੂੰ ਘੱਟ ਨਹੀਂ ਕੀਤਾ ਸੀ। ਉਸ ਦਾ ਦਿਲ ਚੰਗਿਆਈ ਅਤੇ ਸੰਤੁਸ਼ਟੀ ਦੇ ਖਜ਼ਾਨੇ ਨਾਲ ਭਰਿਆ ਹੋਇਆ ਸੀ, ਉਹ ਖਜ਼ਾਨਾ ਜਿਸ ਨੂੰ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ ਸੀ। ਉਸ ਦਾ ਘਰ ਦੋ ਕਮਰਿਆਂ ਵਾਲਾ ਇੱਕ ਛੋਟਾ ਜਿਹਾ ਘਰ ਸੀ, ਜਿਸ ਦੇ ਦਰਵਾਜ਼ੇ ਕਈ ਵਾਰ ਚੰਗੀ ਤਰ੍ਹਾਂ ਬੰਦ ਵੀ ਨਹੀਂ ਸਨ ਹੁੰਦੇ, ਪਰ ਉਸ ਘਰ ਦੀ ਮਿੱਟੀ ਨਿੱਘ ਅਤੇ ਨੇੜਤਾ ਦੀ ਖੁਸ਼ਬੂ ਸੀ। ਉਸ ਦੀ ਪਤਨੀ ਆਰਤੀ ਖੁਦ ਅੰਨਪੂਰਨਾ ਸੀ। ਉਸ ਦੇ ਚਿਹਰੇ 'ਤੇ ਸੰਤੁਸ਼ਟੀ ਦੀ ਆਭਾ ਅਤੇ ਉਸ ਦੇ ਬੁੱਲ੍ਹਾਂ 'ਤੇ ਤੈਰਦੀ ਮਿੱਠੀ ਮੁਸਕਰਾਹਟ ਨੇ ਉਸ ਛੋਟੇ ਜਿਹੇ ਘਰ ਨੂੰ ਸਵਰਗ ਬਣਾ ਦਿੱਤਾ ਸੀ। ਗਰੀਬੀ ਸੀ, ਪਰ ਕੰਗਾਲੀ ਨਹੀਂ ਸੀ। ਕਮੀ ਸੀ, ਪਰ ਕੋਈ ਅਸੰਤੁਸ਼ਟੀ ਨਹੀਂ ਸੀ। ਪਤੀ-ਪਤਨੀ ਦੋਵਾਂ ਦਾ ਸੁਭਾਅ ਪਾਣੀ ਵਾਂਗ ਪਵਿੱਤਰ ਸੀ ਅਤੇ ਉਹਨਾਂ ਦੇ ਮਨ ਸ਼ੀਸ਼ੇ ਵਾਂਗ ਸਾਫ਼ ਸਨ। ਦੋਨਾਂ ਭਰਾਵਾਂ ਦੇ ਸੁਭਾਅ ਵਿੱਚ ਅੰਤਰ ਅਕਸਰ ਛੋਟੀਆਂ-ਛੋਟੀਆਂ ਗੱਲਾਂ ਵਿੱਚ ਦਿਖਾਈ ਦਿੰਦਾ ਸੀ।
ਇੱਕ ਦੁਪਹਿਰ ਜਦੋਂ ਉਹਨਾਂ ਦੀ ਮਾਂ ਸੁਖਵਿੰਦਰ ਜੀ ਅਚਾਨਕ ਬਿਮਾਰ ਹੋ ਗਈ ਤਾਂ ਉਸ ਨੂੰ ਤੇਜ਼ ਬੁਖ਼ਾਰ ਸੀ। ਜਦੋਂ ਉਸ ਦਾ ਟੈਸਟ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਉਸ ਨੂੰ ਡੇਂਗੂ ਹੈ। ਉਸ ਦਾ ਸਰੀਰ ਭੱਠੀ ਵਾਂਗ ਸੜ ਰਿਹਾ ਸੀ ਅਤੇ ਜੋੜਾਂ ਦਾ ਦਰਦ ਉਸ ਨੂੰ ਦੁਖੀ ਕਰ ਰਿਹਾ ਸੀ। ਮਾਂ ਛੋਟੇ ਪੁੱਤਰ ਰਮਨ ਨਾਲ ਰਹਿੰਦੀ ਸੀ, ਪਰ ਡਿਊਟੀ ਵਜੋਂ ਇਹ ਖ਼ਬਰ ਵੱਡੇ ਭਰਾ ਮਨਪ੍ਰੀਤ ਨੂੰ ਵੀ ਦੱਸ ਦਿੱਤੀ ਗਈ। ਮਾਂ ਨੂੰ ਅਜਿਹੀ ਹਾਲਤ ਵਿੱਚ ਵੇਖ ਕੇ ਰਮਨ ਆਪਣਾ ਕੰਮ ਛੱਡ ਕੇ ਘਰ ਹੀ ਰਿਹਾ ਅਤੇ ਦਿਨ ਭਰ ਦੀ ਕਮਾਈ ਦੀ ਪਰਵਾਹ ਕੀਤੇ ਬਿਨਾਂ। ਉਸ ਦੀ ਦੁਨੀਆ ਆਪਣੀ ਮਾਂ ਦੇ ਆਲੇ-ਦੁਆਲੇ ਘੁੰਮਦੀ ਸੀ। ਉਹ ਮਾਂ ਨੂੰ ਨੇੜਲੇ ਸਰਕਾਰੀ ਹਸਪਤਾਲ ਵਿੱਚ ਲੈ ਗਿਆ। ਡਾਕਟਰ ਨੇ ਕੁਝ ਦਵਾਈਆਂ ਲਿਖੀਆਂ ਅਤੇ ਉਸ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ। ਘਰ ਵਾਪਸ ਆ ਕੇ ਰਮਨ ਅਤੇ ਆਰਤੀ ਆਪਣੀ ਮਾਂ ਦੀ ਇਸ ਤਰ੍ਹਾਂ ਸੇਵਾ ਕਰਨ ਲੱਗ ਪਏ, ਜਿਵੇਂ ਉਹਨਾਂ ਦੀ ਸਾਰੀ ਦੁਨੀਆ ਉਸ ਇੱਕ ਕਮਰੇ ਵਿੱਚ ਹੀ ਸੁੰਗੜ ਗਈ ਹੋਵੇ। ਆਰਤੀ ਨੇ ਆਪਣੀ ਸੱਸ ਦੇ ਮੱਥੇ 'ਤੇ ਗਿੱਲੀਆਂ ਪੱਟੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਹਲਦੀ ਵਾਲਾ ਦੁੱਧ ਤਿਆਰ ਕੀਤਾ ਅਤੇ ਸਮੇਂ ਸਿਰ ਦਵਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਦੋਵੇਂ ਮਾਂ ਦੀ ਹਰ ਜ਼ਰੂਰਤ ਪੂਰੀ ਲਗਨ ਨਾਲ ਪੂਰੀ ਕਰ ਰਹੇ ਸਨ। ਮਨਪ੍ਰੀਤ ਦੋ ਦਿਨ ਬਾਅਦ ਸ਼ਾਮ ਨੂੰ ਇੱਕ ਜ਼ਰੂਰੀ ਮੀਟਿੰਗ ਖ਼ਤਮ ਕਰਕੇ ਪਹੁੰਚਿਆ। ਜਿਵੇਂ ਹੀ ਇੱਕ ਮਹਿੰਗੀ ਕਾਰ ਘਰ ਦੇ ਗੇਟ ਅੱਗੇ ਆ ਕੇ ਰੁਕੀ ਤਾਂ ਆਸੇ-ਪਾਸੇ ਦੇ ਬੱਚੇ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਅਜਿਹੀ ਕਾਰ ਸ਼ਾਇਦ ਹੀ ਕਦੇ ਵੇਖੀ ਹੋਵੇ। ਜਦੋਂ ਉਹ ਅੰਦਰ ਆਇਆ ਤਾਂ ਉਸ ਨੂੰ ਇੱਕ ਰਾਜਿਆਂ ਵਾਂਗ ਮਹਿਸੂਸ ਹੋਇਆ, ਜੋ ਕਿਸੇ ਗਰੀਬ ਦੀ ਝੌਂਪੜੀ ਵਿੱਚ ਆਇਆ ਹੋਵੇ। ਉਹ ਆਪਣੀ ਪਤਨੀ ਨਾਲ ਸਿੱਧਾ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਅਤੇ ਮਹਿੰਗੇ ਪਰਫਿਊਮ ਦੀ ਖੁਸ਼ਬੂ ਸਾਰੇ ਕਮਰੇ ਵਿੱਚ ਫੈਲ ਗਈ। "ਮਾਂ, ਹੁਣ ਤੁਸੀਂ ਕਿਵੇਂ ਹੋ?" ਉਸ ਦੀ ਆਵਾਜ਼ ਵਿੱਚ ਚਿੰਤਾ ਨਾਲੋਂ ਵੱਧ ਰਸਮੀਤਾ ਸੀ। ਸੁਖਵਿੰਦਰ ਨੇ ਕਮਜ਼ੋਰੀ ਨਾਲ ਅੱਖਾਂ ਖੋਲ੍ਹੀਆਂ ਅਤੇ ਇੱਕ ਹਲਕੀ ਮੁਸਕਰਾਹਟ ਨਾਲ ਕਿਹਾ, "ਮੈਂ ਪਹਿਲਾਂ ਨਾਲੋਂ ਬਿਹਤਰ ਹਾਂ ਪੁੱਤਰ, ਜਲਦੀ ਹੀ ਪੂਰੀ ਤਰ੍ਹਾਂ ਠੀਕ ਹੋ ਜਾਵਾਂਗੀ। ਰਮਨ ਅਤੇ ਆਰਤੀ ਮੇਰਾ ਬਹੁਤ ਧਿਆਨ ਰੱਖ ਰਹੇ ਨੇ।" ਉਦੋਂ ਹੀ ਆਰਤੀ ਇੱਕ ਸਾਦੀ ਟਰੇ 'ਤੇ ਤਾਜ਼ੇ ਫੁੱਲਾਂ ਦੇ ਜੂਸ ਨਾਲ ਭਰਿਆ ਗਲਾਸ ਲੈ ਕੇ ਕਮਰੇ ਵਿੱਚ ਆਈ ਅਤੇ ਆਪਣੀ ਸੱਸ ਨੂੰ ਪਰੋਸਣ ਲੱਗੀ। ਸੁਖਵਿੰਦਰ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਦੇਖੋ, ਉਹ ਸਾਰਾ ਦਿਨ ਮੇਰੀ ਇਸ ਤਰ੍ਹਾਂ ਹੀ ਸੇਵਾ ਕਰਦੀ ਹੈ। ਉਸ ਦੀ ਮੌਜੂਦਗੀ ਵਿੱਚ ਮੇਰੇ ਨਾਲ ਕੁਝ ਹੋ ਸਕਦਾ ਹੈ?" ਇਹ ਸੁਣ ਕੇ ਰਜਨੀ ਉਦਾਸ ਚਿਹਰੇ ਨਾਲ ਵੇਖਦੀ ਹੀ ਰਹਿ ਗਈ। ਮਨਪ੍ਰੀਤ ਨੇ ਕਮਰੇ ਵਿੱਚ ਇਸ ਤਰ੍ਹਾਂ ਵੇਖਿਆ ਜਿਵੇਂ ਉਹ ਕਿਸੇ ਚੀਜ਼ ਦਾ ਮੁਲਾਂਕਣ ਕਰ ਰਿਹਾ ਹੋਵੇ। ਇੱਕ ਟੁੱਟੀ ਅਲਮਾਰੀ, ਕੰਧਾਂ ਵਿੱਚ ਤਰੇੜਾਂ ਤੇ ਇੱਕ ਪੁਰਾਣਾ ਪੱਖਾ। ਫਿਰ ਆਲੇ-ਦੁਆਲੇ ਵੇਖਦਿਆਂ ਉਸ ਨੇ ਨਫ਼ਰਤ ਨਾਲ ਕਿਹਾ, "ਓ-ਹੋ, ਇੱਥੇ ਕਿੰਨੀ ਗੰਦਗੀ ਹੈ। ਹਰ ਪਾਸੇ ਮੱਛਰ ਬੋਲ ਰਹੇ ਨੇ। ਜੇ ਅਸੀਂ ਮੱਛਰ 'ਤੇ ਸਪਰੇਅ ਕਰਾਉਂਦੇ ਤਾਂ ਮਾਂ ਅੱਜ ਬਿਮਾਰ ਨਾ ਹੁੰਦੀ। ਕੀ ਤੁਸੀਂ ਲੋਕ ਇੰਨਾ ਵੀ ਨਹੀਂ ਕਰ ਸਕਦੇ?" ਇਹ ਸੁਣ ਕੇ ਸੁਖਵਿੰਦਰ ਜੀ ਨੇ ਕਿਹਾ, "ਮੱਛਰ ਭਜਾਉਣ ਵਾਲੀ ਦਵਾਈ ਦੀ ਬਦਬੂ ਮੇਰੀ ਸਿਹਤ ਲਈ ਠੀਕ ਨਹੀਂ ਆ, ਇਸ ਲਈ ਮੈਂ ਸਪਰੇਅ ਨਹੀਂ ਕਰਵਾਈ।" ਦੋਵੇਂ ਪਤੀ-ਪਤਨੀ ਕੁਝ ਦੇਰ ਲਈ ਬੇਆਰਾਮ ਹੋ ਕੇ ਬੈਠੇ। ਫਿਰ ਮਨਪ੍ਰੀਤ ਨੇ ਪੁੱਛਿਆ, "ਤੁਸੀਂ ਕਿਹੜੇ ਡਾਕਟਰ ਨਾਲ ਸਲਾਹ ਕੀਤੀ ਹੈ?"
"ਵੀਰੇ, ਮੈਂ ਸਰਕਾਰੀ ਹਸਪਤਾਲ ਦੇ ਡਾਕਟਰ ਨਾਲ ਸਲਾਹ ਕੀਤੀ ਹੈ," ਰਮਨ ਨੇ ਬੇਝਿਜਕ ਜਵਾਬ ਦਿੱਤਾ। "ਦਵਾਈਆਂ ਕੰਮ ਕਰ ਰਹੀਆਂ ਨੇ।" ਇਹ ਸੁਣ ਕੇ ਮਨਪ੍ਰੀਤ ਹੈਰਾਨ ਹੋ ਗਿਆ ਅਤੇ ਆਪਣੀ ਜਗ੍ਹਾ 'ਤੇ ਖੜ੍ਹਾ ਹੋ ਗਿਆ। "ਸਰਕਾਰੀ ਹਸਪਤਾਲ?" ਉਸ ਦੀਆਂ ਭਰਵੱਟੀਆਂ ਉੱਚੀਆਂ ਹੋ ਗਈਆਂ ਅਤੇ ਉਸ ਦੀ ਆਵਾਜ਼ ਵਿੱਚ ਗੁੱਸੇ ਅਤੇ ਹੈਰਾਨੀ ਦਾ ਮੇਲ ਸੀ। "ਤੁਹਾਡੀ ਹਿੰਮਤ ਕਿਵੇਂ ਹੋਈ ਮਾਂ ਨੂੰ ਸਰਕਾਰੀ ਹਸਪਤਾਲ ਲਿਜਾਣ ਦੀ? ਉੱਥੇ ਕਿਹੜਾ ਇਲਾਜ ਹੁੰਦਾ ਹੈ? ਲੋਕ ਤਾਂ ਉੱਥੇ ਮੌਤ ਦਾ ਇੰਤਜ਼ਾਰ ਕਰਦੇ ਨੇ। ਜੇ ਤੁਹਾਡੇ ਕੋਲ ਪੈਸੇ ਦੀ ਕਮੀ ਸੀ ਤਾਂ ਤੁਸੀਂ ਮੈਨੂੰ ਕਹਿ ਦਿੰਦੇ। ਘੱਟੋ-ਘੱਟ ਤੁਹਾਨੂੰ ਮੇਰੀ ਇੱਜ਼ਤ ਬਾਰੇ ਸੋਚਣਾ ਚਾਹੀਦਾ ਸੀ।" ਉਹ ਆਪਣਾ ਪਰਸ ਕੱਢਣ ਲਈ ਆਪਣੀ ਜੇਬ 'ਚ ਹੱਥ ਪਾਉਂਦਾ ਹੈ ਤਾਂ ਸੁਖਵਿੰਦਰ ਨੇ ਕੰਬਦੇ ਹੱਥਾਂ ਨਾਲ ਉਸ ਨੂੰ ਰੋਕਿਆ। "ਨਹੀਂ ਮਨਪ੍ਰੀਤ, ਮੈਨੂੰ ਕਿਸੇ ਵੀ ਪ੍ਰਾਈਵੇਟ ਹਸਪਤਾਲ ਦੀ ਲੋੜ ਨਹੀਂ ਆ। ਮੇਰੇ ਲਈ ਸਭ ਤੋਂ ਵੱਡੀ ਦਵਾਈ ਮੇਰੇ ਬੱਚਿਆਂ ਦਾ ਪਿਆਰ ਹੈ। ਮੈਨੂੰ ਇੱਥੇ ਬਹੁਤ ਪਿਆਰ ਮਿਲ ਰਿਹਾ ਹੈ। ਇਹ ਦੋਵੇਂ ਜੀਅ ਮੇਰੀ ਦੇਖਭਾਲ ਕਰ ਰਹੇ ਨੇ। ਇੱਕ ਵੱਡੇ ਹਸਪਤਾਲ ਵਿੱਚ ਕੋਈ ਨਰਸ ਇੰਨਾ ਨਹੀਂ ਕਰ ਸਕੇਗੀ।" ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਮਨਪ੍ਰੀਤ ਉਦਾਸ ਹੋ ਕੇ ਪਿੱਛੇ ਹਟ ਗਿਆ। ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ, "ਜੇ ਮੈਂ ਚਾਹਾਂ ਤਾਂ ਮੈਂ ਹੁਣੇ ਸ਼ਹਿਰ ਦੇ ਸਭ ਤੋਂ ਵਧੀਆ ਡਾਕਟਰ ਨੂੰ ਇੱਥੇ ਤਾਇਨਾਤ ਕਰ ਸਕਦਾ ਹਾਂ। ਪਰ ਜੇ ਮੈਂ ਉਸ ਨੂੰ ਇਸ ਖਸਤਾ-ਹਾਲ ਘਰ ਵਿੱਚ ਬੁਲਾਇਆ ਤਾਂ ਇਸ ਨਾਲ ਮੇਰੀ ਬੇਇੱਜ਼ਤੀ ਹੋਵੇਗੀ।" ਉਸ ਨੇ ਤੁਰੰਤ ਆਪਣਾ ਮੋਬਾਈਲ ਕੱਢਿਆ ਅਤੇ ਸ਼ਹਿਰ ਦੇ ਇੱਕ ਜਾਣੇ-ਪਛਾਣੇ ਡਾਕਟਰ ਨੂੰ ਫ਼ੋਨ ਕੀਤਾ। ਉਸ ਨੇ ਮਾਂ ਦੀ ਹਾਲਤ ਦਾ ਡਾਕਟਰ ਨੂੰ ਵੇਰਵਾ ਦਿੱਤਾ ਅਤੇ ਫਿਰ ਫ਼ੋਨ ਕੱਟ ਦਿੱਤਾ। ਉਹ ਇੱਕ ਮਾਹਿਰ ਵਾਂਗ ਬੋਲਿਆ, "ਡਾਕਟਰ ਨੇ ਉਸ ਨੂੰ ਨਾਰੀਅਲ ਦਾ ਪਾਣੀ ਅਤੇ ਬੱਕਰੀ ਦਾ ਦੁੱਧ ਪਿਲਾਉਣ ਲਈ ਕਿਹਾ ਹੈ। ਇਸ ਨਾਲ ਸੈੱਲ ਤੇਜ਼ੀ ਨਾਲ ਵਧਣਗੇ।" ਇਹ ਕਹਿ ਕੇ ਉਸ ਨੇ ਆਪਣੀ ਜੇਬ ਵਿੱਚੋਂ ਪੰਜਾਹ ਹਜ਼ਾਰ ਰੁਪਏ ਤੇ ਕੁਝ ਨੋਟ ਕੱਢੇ। ਮਾਂ ਨੇ ਸਿਰਹਾਣੇ ਹੇਠ ਰੱਖਦਿਆਂ ਕਿਹਾ, "ਮਾਂ, ਆਪਣੇ ਲਈ ਨਾਰੀਅਲ ਪਾਣੀ ਅਤੇ ਬੱਕਰੀ ਦਾ ਦੁੱਧ ਮੰਗਵਾਓ। ਅਤੇ ਰਮਨ, ਜੇ ਤੁਹਾਨੂੰ ਇੱਥੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸਿਓ।" ਉਸ ਦਾ ਲਹਿਜ਼ਾ ਇਸ ਤਰ੍ਹਾਂ ਸੀ ਜਿਵੇਂ ਉਹ ਕੋਈ ਵੱਡਾ ਦਾਨ ਦੇ ਰਿਹਾ ਹੋਵੇ। ਇਸੇ ਦੌਰਾਨ ਆਰਤੀ ਰਸੋਈ ਵਿੱਚੋਂ ਜੂਸ ਦੇ ਦੋ ਹੋਰ ਗਲਾਸ ਲੈ ਆਈ। "ਵੀਰੇ, ਭਾਬੀ, ਤੁਸੀਂ ਲੋਕ ਜੂਸ ਪੀਓ।" ਮਨਪ੍ਰੀਤ ਅਤੇ ਰਜਨੀ ਨੇ ਇੱਕ ਦੂਜੇ ਵੱਲ ਵੇਖਿਆ। ਉਹਨਾਂ ਦੇ ਚਿਹਰਿਆਂ 'ਤੇ ਇੱਕ ਅਜੀਬ ਜਿਹੀ ਨਫ਼ਰਤ ਸੀ। ਗਲਾਸ ਨੂੰ ਛੂਹਣ ਤੋਂ ਬਿਨਾਂ ਉਹਨਾਂ ਨੇ ਕਿਹਾ, "ਨਹੀਂ, ਅਸੀਂ ਨਹੀਂ ਚਾਹੁੰਦੇ। ਚਲੋ ਚੱਲੀਏ, ਹੁਣ ਦੇਰ ਹੋ ਰਹੀ ਹੈ, ਸਾਡੀ ਸ਼ਾਮ ਦੀ ਫਲਾਈਟ ਹੈ।" ਉਸ ਨੇ ਰਸਮੀ ਵਾਕ ਵਿੱਚ ਕਿਹਾ, "ਆਪਣਾ ਧਿਆਨ ਰੱਖੋ ਮਾਂ।" ਅਤੇ ਦੋਵੇਂ ਦਰਵਾਜ਼ੇ ਵੱਲ ਇਸ ਤਰ੍ਹਾਂ ਵਧੇ ਜਿਵੇਂ ਕਿਸੇ ਜੇਲ੍ਹ ਵਿੱਚੋਂ ਰਿਹਾਅ ਹੋ ਰਹੇ ਹੋਣ। ਉਸ ਤੋਂ ਬਾਅਦ ਦੋਵਾਂ ਵਿੱਚੋਂ ਕਿਸੇ ਨੇ ਵੀ ਮਾਂ ਦਾ ਹਾਲ-ਚਾਲ ਜਾਣਨ ਲਈ ਫ਼ੋਨ ਨਾ ਕੀਤਾ। ਪੈਸੇ ਦੇ ਕੇ ਮਨਪ੍ਰੀਤ ਨੇ ਇੱਕ ਪੁੱਤਰ ਵਜੋਂ ਆਪਣਾ ਫ਼ਰਜ਼ ਨਿਭਾਇਆ ਸੀ। ਸੁਖਵਿੰਦਰ ਆਪਣੇ ਵੱਡੇ ਪੁੱਤਰ ਅਤੇ ਨੂੰਹ ਦੀ ਇਸ ਬੇਰਹਿਮੀ ਤੋਂ ਦੁਖੀ ਸਨ ਕਿ ਰਮਨ ਅਤੇ ਆਰਤੀ ਦੀ ਨਿਰਸਵਾਰਥ ਸੇਵਾ ਦੇ ਜ਼ਖ਼ਮੀ ਦਿਲ 'ਤੇ ਮੱਲ੍ਹਮ ਦਾ ਕੰਮ ਕਰਦੀ ਸੀ। ਰਜਨੀ ਨੇ ਕਦੇ ਵੀ ਆਪਣੀ ਭਰਾ-ਭਾਬੀ ਨੂੰ ਬੇਇੱਜ਼ਤ ਕਰਨ ਦਾ ਕੋਈ ਮੌਕਾ ਨਹੀਂ ਛੱਡਿਆ ਸੀ। ਜਦੋਂ ਵੀ ਰਮਨ ਅਤੇ ਆਰਤੀ ਨੂੰ ਕਿਸੇ ਪਰਿਵਾਰਕ ਕਾਰਨ ਕਰਕੇ ਆਪਣੇ ਸ਼ਾਨਦਾਰ ਮਹਿਲ ਵਰਗੇ ਘਰ ਵਿੱਚ ਜਾਣਾ ਪੈਂਦਾ ਸੀ ਤਾਂ ਰਜਨੀ ਦੀਆਂ ਨਜ਼ਰਾਂ ਉਸ ਦੇ ਸਾਦੇ ਕੱਪੜਿਆਂ 'ਤੇ ਟਿਕੀਆਂ ਹੁੰਦੀਆਂ ਸਨ। ਉਹ ਉੱਠਣ ਤੋਂ ਬਾਅਦ ਸੋਫ਼ੇ 'ਤੇ ਫੈਲੀ ਕੀਮਤੀ ਬੈੱਡ-ਸ਼ੀਟ ਨੂੰ ਇਸ ਤਰ੍ਹਾਂ ਪਿਆਰ ਕਰਦੀ ਸੀ, ਜਿਵੇਂ ਉਸ ਦੇ ਬੈਠਣ ਨਾਲ ਉਹ ਅਸ਼ੁੱਧ ਹੋ ਗਈ ਹੋਵੇ। ਇੱਕ ਵਾਰ ਉਸ ਨੇ ਤਾਅਨਾ ਮਾਰਿਆ ਸੀ, "ਆਰਤੀ, ਕਦੇ-ਕਦੇ ਕੁਝ ਵਧੀਆ ਕੱਪੜੇ ਵੀ ਪਾ ਲਿਆ ਕਰ। ਤੂੰ ਹਮੇਸ਼ਾ ਇਹ ਸਸਤੀਆਂ ਤੇ ਸੂਤੀ ਸਾੜੀਆਂ ਕਿਉਂ ਪਹਿਨਦੀ ਹੈਂ? ਮੇਰੇ ਕੋਲ ਇੰਨੇ ਸੂਟ ਨੇ, ਮੈਂ ਉਹਨਾਂ ਨੂੰ ਇੱਕ ਜਾਂ ਦੋ ਵਾਰ ਤੋਂ ਵੱਧ ਨਹੀਂ ਪਹਿਨਦੀ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਦੇ ਸਕਦੀ ਹਾਂ। ਇਹ ਇੱਕ ਅਜਿਹੇ ਕੱਪੜੇ ਨੇ ਜਿਹੜੇ ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਦੇਖੇ ਹੋਣਗੇ।" ਇਹ ਸ਼ਬਦ ਰਮਨ ਦੇ ਕੰਨਾਂ ਵਿੱਚ ਪਿਘਲੇ ਹੋਏ ਸ਼ੀਸ਼ੇ ਵਾਂਗ ਡਿੱਗਣ ਲੱਗੇ। ਉਸ ਦਾ ਖ਼ੂਨ ਉਬਾਲੇ ਮਾਰ ਰਿਹਾ ਸੀ, ਪਰ ਉਹ ਬੇਇੱਜ਼ਤੀ ਨੂੰ ਸਹਾਰ ਗਈ। ਉਹ ਆਪਣੀ ਗਰੀਬੀ ਤੋਂ ਨਹੀਂ, ਸਗੋਂ ਆਪਣੀ ਭਾਬੀ ਦੀ ਤੰਗ ਸੋਚ ਤੋਂ ਸ਼ਰਮਿੰਦਾ ਹੋ ਗਈ। ਜਦੋਂ ਕਿ ਆਰਤੀ ਸ਼ਾਂਤ ਮੁਸਕਰਾਹਟ ਨਾਲ ਜਵਾਬ ਦਿੰਦੀ ਰਹੀ, "ਦੀਦੀ, ਰੱਬ ਨੇ ਸਾਨੂੰ ਜੋ ਕੁਝ ਵੀ ਦਿੱਤਾ ਹੈ, ਅਸੀਂ ਉਹਦੇ ਵਿੱਚ ਬਹੁਤ ਖੁਸ਼ ਹਾਂ।" ਸਮਾਜ ਅਤੇ ਰਿਸ਼ਤੇਦਾਰਾਂ ਵਿੱਚ ਮਨਪ੍ਰੀਤ ਅਤੇ ਰਜਨੀ ਦਾ ਰੁਤਬਾ ਬਹੁਤ ਉੱਚਾ ਸੀ। ਹਰ ਕੋਈ ਆਪਣੀ ਦੌਲਤ ਦੇ ਗੁਣ ਗਾਉਂਦਾ ਸੀ। ਉਹਨਾਂ ਦੀ ਭੈਣ ਅੰਜੂ ਵੀ ਆਪਣੇ ਅਮੀਰ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੇ ਸਹੁਰਿਆਂ ਵਿੱਚ ਉਸ ਦਾ ਸਤਿਕਾਰ ਸਿਰਫ਼ ਮਨਪ੍ਰੀਤ ਦੇ ਪੈਸੇ ਅਤੇ ਰੁਤਬੇ ਕਾਰਨ ਸੀ, ਜਦੋਂ ਕਿ ਉਸ ਨੇ ਆਪਣੇ ਛੋਟੇ ਭਰਾ ਬਾਰੇ ਵੀ ਨਹੀਂ ਪੁੱਛਿਆ। ਕੁਝ ਦਿਨਾਂ ਬਾਅਦ ਪਰਿਵਾਰ ਵਿੱਚ ਇੱਕ ਵਿਆਹ ਆਉਣ ਵਾਲਾ ਸੀ। ਸੁਖਵਿੰਦਰ ਜੀ ਦੀ ਇਕਲੌਤੀ ਧੀ, ਅੰਜੂ ਦੀ ਪਿਆਰੀ ਧੀ ਦਾ ਵਿਆਹ ਸੀ। ਇਹ ਪੂਰੇ ਪਰਿਵਾਰ ਲਈ ਇੱਕ ਤਿਉਹਾਰ ਦਾ ਮੌਕਾ ਸੀ, ਪਰ ਅਸਲ ਵਿੱਚ ਇਹ ਰਿਸ਼ਤਿਆਂ ਦੀ ਅਸਲੀ ਪਰਖ ਸੀ। ਅੰਜੂ ਅਤੇ ਉਸ ਦਾ ਪਤੀ ਰਜੇਸ਼ ਆਪਣੀ ਧੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਦਿਨ-ਰਾਤ ਰੁੱਝੇ ਹੋਏ ਸਨ। ਮਹਿੰਦੀ ਤੋਂ ਲੈ ਕੇ ਕੇਟਰਿੰਗ ਤੱਕ, ਸਭ ਕੁਝ ਸ਼ਹਿਰ ਦੇ ਸਭ ਤੋਂ ਵੱਡੇ ਪ੍ਰਬੰਧਕਾਂ ਦੁਆਰਾ ਕੀਤਾ ਜਾ ਰਿਹਾ ਸੀ। "ਸਾਡੀ ਧੀ ਦਾ ਵਿਆਹ ਇਹੋ ਜਿਹਾ ਹੋਣਾ ਚਾਹੀਦਾ ਕਿ ਲੋਕ ਸਾਲਾਂ ਤੱਕ ਇਹਦੇ ਬਾਰੇ ਗੱਲਾਂ ਕਰਦੇ ਰਹਿਣ," ਅੰਜੂ ਆਪਣੇ ਪਤੀ ਨੂੰ ਕਹਿੰਦੀ ਹੈ। ਇੱਕ ਦਿਨ ਉਹ ਅਤੇ ਉਸ ਦਾ ਪਤੀ ਰਜੇਸ਼ ਇੱਕ ਸ਼ਾਨਦਾਰ ਡਿਜ਼ਾਈਨਰ ਕਾਰਡ ਲੈ ਕੇ ਮਨਪ੍ਰੀਤ ਦੇ ਘਰ ਪਹੁੰਚੇ। ਘਰ ਦੇ ਡਰਾਇੰਗ ਹਾਲ ਵਿੱਚ ਸੋਫ਼ਾ ਮਖਮਲੀ ਗੱਦੀਆਂ ਨਾਲ ਸਜਾਇਆ ਗਿਆ ਸੀ, ਪਰ ਜਿਵੇਂ ਇਹ ਕਿਸੇ ਪੰਜ-ਤਾਰਾ ਹੋਟਲ ਦਾ ਦ੍ਰਿਸ਼ ਹੋਵੇ, ਅਤੇ ਇੱਕ ਕ੍ਰਿਸਟਲ ਝੰਡੇਬਾਜ਼ ਰੌਸ਼ਨੀ ਫੈਲਾ ਰਿਹਾ ਸੀ। ਉਹ ਘੰਟਿਆਂ ਬੱਧੀ ਬੈਠੇ ਰਹੇ ਅਤੇ ਚਾਹ-ਨਾਸ਼ਤਾ ਲੈਂਦੇ ਰਹੇ, ਵਿਆਹ ਦੇ ਖ਼ਰਚੇ ਅਤੇ ਵੱਖ-ਵੱਖ ਗੱਲਬਾਤ ਦੇ ਵਿਚਾਰ ਆਉਂਦੇ ਰਹੇ। "ਵੀਰੇ, ਤੁਹਾਨੂੰ ਆਪਣੇ ਪਰਿਵਾਰ ਨਾਲ ਵਿਆਹ ਆਉਣਾ ਪਵੇਗਾ। ਇਹ ਵਿਆਹ ਤੁਹਾਡੇ ਅਸ਼ੀਰਵਾਦ ਤੋਂ ਬਿਨਾਂ ਅਧੂਰਾ ਹੈ," ਅੰਜੂ ਨੇ ਆਪਣੇ ਭਰਾ ਅਤੇ ਭਾਬੀ ਨੂੰ ਬਹੁਤ ਸਤਿਕਾਰ ਨਾਲ ਸੱਦਾ ਦਿੱਤਾ। ਰਜਨੀ ਨੇ ਮੁਸਕਰਾਉਂਦੇ ਹੋਏ ਕਿਹਾ। "ਅਸੀਂ ਤੁਹਾਨੂੰ ਆਪਣੀ ਧੀ ਵਾਂਗ ਮੰਨਦੇ ਹਾਂ। ਇਹ ਵਿਆਹ ਸਾਡੇ ਲਈ ਸਾਡੇ ਆਪਣੇ ਵਿਆਹ ਵਰਗਾ ਹੈ।" ਮਨਪ੍ਰੀਤ ਨੇ ਕਿਹਾ। "ਚਿੰਤਾ ਨਾ ਕਰੋ, ਸਾਰੇ ਪ੍ਰਬੰਧ ਸ਼ਾਹੀ ਅੰਦਾਜ਼ ਵਿੱਚ ਕੀਤੇ ਜਾਣਗੇ। ਜੇ ਤੁਹਾਨੂੰ ਕਿਤੇ ਵੀ ਮੇਰੀ ਲੋੜ ਪਈ ਤਾਂ ਮੈਨੂੰ ਦੱਸ ਦੇਣਾ।"
ਉਸੇ ਸ਼ਾਮ ਨੂੰ ਵਿਆਹ ਦਾ ਕਾਰਡ ਇੱਕ ਨੌਕਰ ਦੇ ਰਾਹੀਂ ਰਮਨ ਦੇ ਘਰ ਵੀ ਭੇਜਿਆ ਗਿਆ। ਕਾਰਡ ਦਿੰਦੇ ਸਮੇਂ ਨੌਕਰ ਨੇ ਸਿੱਧਾ ਆਰਤੀ ਦੇ ਚਿਹਰੇ ਵੱਲ ਵੇਖਿਆ, ਬੱਸ ਉਸਨੂੰ ਲਿਫ਼ਾਫ਼ਾ ਫੜਾ ਦਿੱਤਾ ਤੇ ਕਿਹਾ, "ਮੈਡਮ ਨੇ ਭੇਜਿਆ ਹੈ, ਵਿਆਹ ਇੱਕ ਅਕਤੂਬਰ ਨੂੰ ਹੈ।" ਆਰਤੀ ਮੁਸਕਰਾਈ ਅਤੇ ਉਸਦਾ ਧੰਨਵਾਦ ਕੀਤਾ, ਪਰ ਇਸ ਗੱਲ ਨੇ ਉਸਨੂੰ ਬਹੁਤ ਦੁੱਖ ਪਹੁੰਚਾਇਆ। ਸ਼ਾਮ ਨੂੰ ਜਦੋਂ ਰਮਨ ਘਰ ਆਇਆ ਅਤੇ ਕਾਰਡ ਵੇਖਿਆ ਤਾਂ ਉਸਨੇ ਸੁੱਖ ਦਾ ਸਾਹ ਲਿਆ। ਆਪਣੀ ਮਾਂ ਨੂੰ ਕਾਰਡ ਦਿਖਾਉਂਦੇ ਹੋਏ ਉਸਨੇ ਕਿਹਾ, "ਮੰਮੀ, ਦੀਦੀ ਨੇ ਮੈਨੂੰ ਖੁਦ ਬੁਲਾਉਣ ਦੀ ਬਜਾਏ ਨੌਕਰ ਨੂੰ ਕਿਉਂ ਭੇਜਿਆ? ਕੀ ਮੈਂ ਉਹਦਾ ਆਪਣਾ ਰਿਸ਼ਤੇਦਾਰ ਨਹੀਂ ਹਾਂ?" ਸੁਖਵਿੰਦਰ ਜੀ ਦੇ ਸ਼ਬਦ ਉਸਦੇ ਗਲੇ ਵਿੱਚ ਅਟਕ ਗਏ। ਉਹ ਜਾਣਦੀ ਸੀ ਕਿ ਅੰਜੂ ਦੀਆਂ ਨਜ਼ਰਾਂ ਵਿੱਚ ਪੈਸਾ ਹੀ ਸਭ ਕੁਝ ਸੀ। ਉਸਨੂੰ ਰਮਨ ਤੋਂ ਨਹੀਂ, ਮਨਪ੍ਰੀਤ ਤੋਂ ਸਤਿਕਾਰ ਅਤੇ ਇੱਜ਼ਤ ਮਿਲਦੀ ਸੀ। ਇਹ ਅਪਮਾਨ ਰਮਨ ਅਤੇ ਆਰਤੀ ਨੂੰ ਦੁੱਖ ਦੇ ਰਿਹਾ ਸੀ ਅਤੇ ਉਹ ਚੁੱਪਚਾਪ ਇਸ ਨੂੰ ਬਰਦਾਸ਼ਤ ਕਰਦੇ ਰਹੇ। ਵਿਆਹ ਦਾ ਦਿਨ ਨੇੜੇ ਆ ਰਿਹਾ ਸੀ। ਘਰ ਵਿੱਚ ਚਰਚਾ ਸੀ ਕਿ ਅੰਜੂ ਦੇ ਜਵਾਈ ਵਾਲੇ ਪਾਸੇ ਲੱਖਾਂ ਦੀ ਦਾਅਵਤ ਦਿੱਤੀ ਜਾਵੇਗੀ। ਮਨਪ੍ਰੀਤ ਅਤੇ ਰਜਨੀ ਇਸ ਵਿਆਹ ਨੂੰ ਆਪਣੀ ਹੈਸੀਅਤ ਦਾ ਪ੍ਰਦਰਸ਼ਨ ਸਮਝ ਰਹੇ ਸਨ। ਆਪਣੇ ਛੋਟੇ ਪੁੱਤਰ ਦੀ ਆਰਥਿਕ ਸਥਿਤੀ ਅਤੇ ਸਮਾਜ ਵਿੱਚ ਉਸਦੀ ਸੰਭਾਵਿਤ ਬੇਇੱਜ਼ਤੀ ਬਾਰੇ ਸੋਚ ਕੇ ਸੁਖਵਿੰਦਰ ਜੀ ਦਾ ਦਿਲ ਡੁੱਬ ਰਿਹਾ ਸੀ। ਇੱਕ ਦਿਨ ਉਸਨੇ ਹਿੰਮਤ ਕੀਤੀ ਅਤੇ ਮਨਪ੍ਰੀਤ ਨੂੰ ਕਿਹਾ, "ਪੁੱਤਰ ਮਨਪ੍ਰੀਤ, ਸ਼ਗਨ ਵਿੱਚ ਬਹੁਤ ਜ਼ਿਆਦਾ ਪੈਸੇ ਨਾ ਦਿਓ। ਸਿਰਫ਼ ਓਨਾ ਹੀ ਦੇਵੋ ਤਾਂ ਜੋ ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਮੇਲ ਖਾ ਸਕੇ, ਉਸਦਾ ਸਮਾਜ ਵਿੱਚ ਕੁਝ ਸਤਿਕਾਰ ਹੋਵੇ।" ਮਾਂ ਦੀ ਇਹ ਗੱਲ ਸੁਣ ਕੇ ਮਨਪ੍ਰੀਤ ਅਤੇ ਰਜਨੀ ਉੱਚੀ-ਉੱਚੀ ਹੱਸ ਪਏ, ਜਿਵੇਂ ਸੁਖਵਿੰਦਰ ਨੇ ਕੋਈ ਮਜ਼ਾਕ ਕੀਤਾ ਹੋਵੇ। ਰਜਨੀ ਨੇ ਆਪਣਾ ਵਿਅੰਗ ਕੱਸਿਆ ਤੇ ਕਿਹਾ, "ਮਾਂ ਜੀ, ਅਸੀਂ ਆਪਣੇ ਰੁਤਬੇ ਅਨੁਸਾਰ ਸ਼ਗਨ ਦੇਵਾਂਗੇ। ਅਸੀਂ ਰਮਨ ਦੀ ਤੁਲਨਾ ਕਿਉਂ ਕਰੀਏ? ਉਹ ਤਾਂ ਆਟੋ ਚਲਾਉਂਦਾ ਹੈ, ਅਸੀਂ ਵੱਡਾ ਬਿਜ਼ਨਸ ਚਲਾਉਂਦੇ ਹਾਂ। ਅਸੀਂ ਤਾਂ ਪੂਰੇ ਇਕਵੰਜਾ ਹਜ਼ਾਰ ਰੁਪਏ ਦਾ ਸ਼ਗਨ ਦੇਵਾਂਗੇ, ਇਸ ਤੋਂ ਇੱਕ ਪੈਸਾ ਵੀ ਘੱਟ ਨਹੀਂ। ਆਖ਼ਰਕਾਰ ਸਾਡਾ ਵੀ ਸਮਾਜ ਵਿੱਚ ਇੱਕ ਨਾਮ ਹੈ, ਇੱਕ ਰੁਤਬਾ ਹੈ।" ਮਨਪ੍ਰੀਤ ਵੀ ਆਪਣੀ ਪਤਨੀ ਦੀ ਇਸ ਗੱਲ ਨਾਲ ਸਹਿਮਤ ਹੋ ਗਿਆ। ਉਹਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹ ਇਸ ਮੌਕੇ ਦੀ ਤਲਾਸ਼ ਕਰ ਰਿਹਾ ਹੋਵੇ, ਜਿੱਥੇ ਉਹ ਆਪਣੀ ਦੌਲਤ ਦਾ ਦਿਖਾਵਾ ਕਰ ਸਕੇ ਅਤੇ ਆਪਣੇ ਛੋਟੇ ਭਰਾ ਤੇ ਮਾਂ ਨੂੰ ਨੀਚਾ ਦਿਖਾ ਸਕੇ। ਮਾਂ ਦਾ ਦਿਲ ਟੁੱਟ ਗਿਆ। ਇੱਥੇ ਰਮਨ ਦੀਆਂ ਚਿੰਤਾਵਾਂ ਵਧ ਰਹੀਆਂ ਸਨ। ਉਹ ਆਪਣੀ ਪਿਆਰੀ ਭਤੀਜੀ ਦੇ ਵਿਆਹ 'ਤੇ ਖੂਬ ਖ਼ਰਚਾ ਕਰਨਾ ਚਾਹੁੰਦਾ ਸੀ, ਪਰ ਇੱਕ ਆਦਮੀ ਜੋ ਆਟੋ ਚਲਾ ਕੇ ਕੁਝ ਕੁ ਸੌ ਰੁਪਏ ਕਮਾਉਂਦਾ ਹੈ, ਉਹ ਇਕਵੰਜਾ ਹਜ਼ਾਰ ਰੁਪਏ ਦੇ ਸ਼ਗਨ ਦਾ ਸੁਪਨਾ ਵੀ ਨਹੀਂ ਵੇਖ ਸਕਦਾ। ਆਰਤੀ ਨੇ ਆਪਣੇ ਪਤੀ ਦੇ ਚਿਹਰੇ 'ਤੇ ਚਿੰਤਾ ਦੀਆਂ ਲਕੀਰਾਂ ਪੜ੍ਹੀਆਂ। ਉਸਨੇ ਰਮਨ ਦਾ ਹੱਥ ਆਪਣੇ ਹੱਥ ਵਿੱਚ ਲਿਆ ਅਤੇ ਕਿਹਾ, "ਤੁਸੀਂ ਚਿੰਤਾ ਕਿਉਂ ਕਰਦੇ ਹੋ? ਰਿਸ਼ਤੇ ਪੈਸੇ ਦੇ ਪੈਮਾਨੇ 'ਤੇ ਨਹੀਂ ਮਾਪੇ ਜਾਂਦੇ। ਇਹ ਪਿਆਰ ਅਤੇ ਅਸ਼ੀਰਵਾਦ ਦੇ ਧਾਗਿਆਂ ਨਾਲ ਬੱਝੇ ਹੁੰਦੇ ਨੇ। ਅਸੀਂ ਜੋ ਵੀ ਦੇਵਾਂਗੇ, ਅਸੀਂ ਆਪਣੇ ਦਿਲ ਤੋਂ ਦੇਵਾਂਗੇ।" ਫਿਰ ਵੀ ਆਪਣੇ ਪਤੀ ਦੀ ਚਿੰਤਾ ਦੂਰ ਕਰਨ ਲਈ ਉਸਨੇ ਹਿੰਮਤ ਇਕੱਠੀ ਕੀਤੀ।
ਗੱਲ ਸੁਣੋ, ਮੇਰੇ ਕੋਲ ਮੇਰੀ ਮਾਂ ਦੇ ਦਿੱਤੇ ਹੋਏ ਸੋਨੇ ਦੇ ਦੋ ਕੰਗਣ ਨੇ, ਅਸੀਂ ਉਹਨਾਂ ਨੂੰ ਵੇਚ ਦੇਵਾਂਗੇ। ਇਸ ਤੋਂ ਵਧੀਆ ਮੌਕਾ ਸਾਡੇ ਲਈ ਕੀ ਹੋ ਸਕਦਾ ਹੈ ਆਪਣੇ ਕੰਗਣ ਦੀ ਵਰਤੋਂ ਕਰਨ ਦਾ? ਰਮਨ ਨੇ ਦੁਖੀ ਮਨ ਦੇ ਨਾਲ ਜਵਾਬ ਦੇ ਦਿੱਤਾ, "ਨਹੀਂ ਆਰਤੀ, ਇਹ ਤੁਹਾਡੀ ਮਾਂ ਦੀਆਂ ਆਖ਼ਰੀ ਯਾਦਾਂ ਨੇ, ਮੈਂ ਉਹਨਾਂ ਨੂੰ ਕਦੇ ਵੀ ਨਹੀਂ ਵੇਚਾਂਗਾ। ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਤੁਹਾਡੇ ਤੋਂ ਤੁਹਾਡੀ ਮਾਂ ਦੇ ਗਹਿਣੇ ਨਹੀਂ ਲੈ ਸਕਦਾ। ਮੈਂ ਕਿਤੋਂ ਨਾ ਕਿਤੋਂ ਆਪੇ ਪੈਸੇ ਦਾ ਪ੍ਰਬੰਧ ਕਰ ਲਵਾਂਗਾ।" ਫਿਰ ਉਸਨੇ ਆਪਣੇ ਦੋਸਤ ਤੋਂ ਕੁਝ ਪੈਸੇ ਉਧਾਰ ਲੈਣ ਦੀ ਮੰਗ ਕੀਤੀ, ਪਰ ਉਹ ਨਿਰਾਸ਼ ਹੋ ਗਿਆ ਕਿਉਂਕਿ ਉਸਦੇ ਦੋਸਤ ਨੇ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਜਦੋਂ ਉਹ ਕਿਸੇ ਕੰਮ ਲਈ ਮਨਪ੍ਰੀਤ ਦੇ ਘਰ ਗਏ ਤਾਂ ਰਜਨੀ ਨੇ ਉਹਨਾਂ 'ਤੇ ਫਿਰ ਆਪਣੇ ਸਖ਼ਤ ਸ਼ਬਦਾਂ ਨਾਲ ਵਾਰ ਕੀਤਾ, "ਰਮਨ, ਤੈਨੂੰ ਤੇ ਆਰਤੀ ਨੂੰ ਵਿਆਹ 'ਚ ਜਾਣਾ ਹੀ ਨਹੀਂ ਚਾਹੀਦਾ। ਤੁਹਾਡੇ ਸਾਦੇ ਕੱਪੜੇ ਅਤੇ ਛੋਟਾ ਸ਼ਗਨ ਵੇਖ ਕੇ ਲੋਕ ਕੀ ਕਹਿਣਗੇ? ਤੁਸੀਂ ਬੇਵਜ੍ਹਾ ਆਪਣੀ ਭੈਣ ਨੂੰ ਉਸਦੇ ਸਹੁਰਿਆਂ ਸਾਹਮਣੇ ਬੇਇੱਜ਼ਤ ਕਰੋਗੇ।" ਇਹ ਸੁਣ ਕੇ ਰਮਨ ਦਾ ਦਿਲ ਸ਼ੀਸ਼ੇ ਵਾਂਗ ਟੁੱਟ ਗਿਆ। ਉਸਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਉਸਦਾ ਸਵੈ-ਮਾਣ ਤੋੜ ਦਿੱਤਾ ਹੋਵੇ, ਸਵੈ-ਮਾਣ 'ਤੇ ਹਥੌੜੇ ਨਾਲ ਵਾਰ ਕਰ ਦਿੱਤਾ ਹੋਵੇ। ਉਹ ਕੁਝ ਕਹਿਣਾ ਚਾਹੁੰਦਾ ਸੀ, ਪਰ ਵੱਡਾ ਭਰਾ ਹੋਣ ਦੇ ਨਾਤੇ ਅਤੇ ਆਪਣੇ ਛੋਟੇ ਹੋਣ ਦੀ ਇੱਜ਼ਤ ਨੇ ਉਸਦੇ ਬੁੱਲ੍ਹਾਂ 'ਤੇ ਮੋਹਰ ਲਾ ਦਿੱਤੀ। ਉਹ ਉੱਥੋਂ ਭਰੇ ਹੋਏ ਮਨ ਨਾਲ ਵਾਪਸ ਆ ਗਿਆ। ਉਹ ਉਸ ਰਾਤ ਨਹੀਂ ਸੌਂ ਸਕਿਆ। ਅਗਲੇ ਦਿਨ ਰਮਨ ਆਪਣੀ ਮਾਂ ਅਤੇ ਪਤਨੀ ਨਾਲ ਆਪਣੇ ਆਟੋ ਵਿੱਚ ਬੈਠ ਕੇ ਵਿਆਹ ਵਾਲੇ ਘਰ ਪਹੁੰਚਿਆ। ਆਟੋ ਦੀ ਆਵਾਜ਼ ਮਹਿੰਗੀਆਂ ਗੱਡੀਆਂ ਦੇ ਹਾਰਨਾਂ ਦੀ ਆਵਾਜ਼ ਵਿੱਚ ਡੁੱਬੀ ਹੋਈ ਸੀ। ਜਿਵੇਂ ਹੀ ਉਹ ਆਟੋ ਵਿੱਚੋਂ ਉਤਰੇ, ਉਸ ਦੇ ਪਿੱਛੇ ਇੱਕ ਨਵੀਂ ਲਗਜ਼ਰੀ ਕਾਰ ਦਾ ਹਾਰਨ ਵੱਜਿਆ। ਮਨਪ੍ਰੀਤ ਬਹੁਤ ਧੂਮ-ਧਾਮ ਨਾਲ ਕਾਰ ਵਿੱਚੋਂ ਉਤਰਿਆ। ਉਸ ਨੇ ਉਸ ਦਿਨ ਸ਼ੋਅ-ਰੂਮ ਤੋਂ ਅੱਸੀ ਲੱਖ ਰੁਪਏ ਵਿੱਚ ਉਹ ਕਾਰ ਖਰੀਦੀ ਸੀ ਤਾਂ ਜੋ ਵਿਆਹ ਵਿੱਚ ਉਹ ਆਪਣੇ ਨੰਬਰ ਬਣਾ ਸਕੇ। ਪੂਰੇ ਵਿਆਹ ਦੀ ਚਰਚਾ ਦਾ ਵਿਸ਼ਾ ਮਨਪ੍ਰੀਤ ਅਤੇ ਰਜਨੀ ਸਨ। ਕੁਝ ਮਨਪ੍ਰੀਤ ਦੇ ਮਹਿੰਗੇ ਸੂਟਾਂ ਦੀ ਪ੍ਰਸ਼ੰਸਾ ਕਰ ਰਹੇ ਸੀ, ਜਦੋਂ ਕਿ ਕੁਝ ਰਜਨੀ ਦੇ ਹੀਰਿਆਂ ਦੇ ਹਾਰ ਅਤੇ ਲੱਖਾਂ ਦੀ ਡਿਜ਼ਾਈਨਰ ਸਾੜੀ ਦੀ ਪ੍ਰਸ਼ੰਸਾ ਕਰ ਰਹੇ ਸਨ। ਸਾਰਿਆਂ ਦੇ ਸਾਹਮਣੇ ਮਨਪ੍ਰੀਤ ਨੇ ਆਪਣੀ ਭੈਣ ਅੰਜੂ ਦੇ ਹੱਥਾਂ ਵਿੱਚ ਇਕਵੰਜਾ ਹਜ਼ਾਰ ਰੁਪਏ ਦੇ ਸ਼ਗਨ ਵਾਲਾ ਇੱਕ ਲਿਫ਼ਾਫ਼ਾ ਫੜਾਇਆ ਅਤੇ ਕੈਮਰਿਆਂ ਦੀਆਂ ਫਲੈਸ਼ ਲਾਈਟਾਂ ਚਮਕਣ ਲੱਗੀਆਂ। ਰਮਨ ਆਪਣੀਆਂ ਅੱਖਾਂ ਨੀਵੀਆਂ ਕਰਕੇ ਇੱਕ ਕੋਨੇ ਵਿੱਚ ਆਪਣੀ ਭੈਣ ਕੋਲ ਗਿਆ ਅਤੇ ਚੁੱਪਚਾਪ ਉਸਨੂੰ ਗਿਆਰਾਂ ਸੌ ਰੁਪਏ ਦਾ ਇੱਕ ਛੋਟਾ ਜਿਹਾ ਲਿਫ਼ਾਫ਼ਾ ਦੇ ਦਿੱਤਾ। ਅੰਜੂ ਨੇ ਲਿਫ਼ਾਫ਼ਾ ਖੋਲ੍ਹਿਆ। ਲਿਫ਼ਾਫ਼ਾ ਖੋਲ੍ਹ ਕੇ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਕੋਈ ਖੁਸ਼ੀ ਨਹੀਂ ਸੀ, ਸਿਰਫ਼ ਇੱਕ ਰਸਮੀ ਕਾਰਵਾਈ ਸੀ। ਰਮਨ ਅਤੇ ਆਰਤੀ ਪੂਰੇ ਸਮਾਰੋਹ ਦੌਰਾਨ ਇੱਕ ਕੋਨੇ ਵਿੱਚ ਅਣਜਾਣਾਂ ਵਾਂਗ ਖੜ੍ਹੇ ਰਹੇ। ਲੋਕ ਉਹਨਾਂ ਕੋਲੋਂ ਲੰਘ ਰਹੇ ਸਨ, ਜਿਵੇਂ ਉਹ ਕਿਸੇ ਨੂੰ ਦਿਸ ਹੀ ਨਾ ਰਹੇ ਹੋਣ। ਅੰਜੂ ਅਤੇ ਉਸਦੇ ਪਤੀ ਨੇ ਵੀ ਰਸਮੀ ਬੱਸ "ਤੁਸੀਂ ਕਿਵੇਂ ਹੋ?" ਤੋਂ ਇਲਾਵਾ ਕੋਈ ਗੱਲ ਨਹੀਂ ਕੀਤੀ, ਜਦੋਂ ਕਿ ਵੱਡਾ ਭਰਾ ਅਤੇ ਭਾਬੀ ਮਾਣ ਨਾਲ ਆਪਣੀ ਧੀ ਦੇ ਸਹੁਰਿਆਂ ਦੀ ਜਾਣ-ਪਛਾਣ ਕਰਵਾ ਰਹੇ ਸਨ।
ਅੰਜੂ ਆਪਣੇ ਭਰਾ ਦੀ ਜਾਣ-ਪਛਾਣ ਕਰਾਉਂਦੀ ਕਹਿੰਦੀ, "ਇਹ ਮੇਰੇ ਭਰਾ ਹਨ। ਇਹਨਾਂ ਕੋਲ ਬਹੁਤ ਪੈਸਾ ਹੈ। ਇਹ ਬਹੁਤ ਵੱਡਾ ਬਿਜ਼ਨਸ ਚਲਾਉਂਦੇ ਨੇ।" ਆਪਣੇ ਛੋਟੇ ਪੁੱਤਰ ਨਾਲ ਹੋਏ ਇਸ ਅਪਮਾਨ 'ਤੇ ਸੁਖਵਿੰਦਰ ਜੀ ਦਾ ਦਿਲ ਰੋ ਰਿਹਾ ਸੀ। ਉਹ ਚੁੱਪਚਾਪ ਪਰਮਾਤਮਾ ਅੱਗੇ ਉਸਦੀ ਤਰੱਕੀ ਲਈ ਪ੍ਰਾਰਥਨਾ ਕਰ ਰਹੀ ਸੀ। ਖੈਰ, ਵਿਆਹ ਦੀਆਂ ਰਸਮਾਂ ਪੂਰੀਆਂ ਹੋ ਗਈਆਂ। ਡੋਲੀ ਤੁਰਨ ਵੇਲੇ ਮਾਹੌਲ ਉਦਾਸ ਹੋ ਗਿਆ ਅਤੇ ਭਰੇ ਹੋਏ ਮਨ ਨਾਲ ਅੰਜੂ ਨੇ ਆਪਣੀ ਧੀ ਨੂੰ ਅਲਵਿਦਾ ਕਿਹਾ। ਲਾੜੀ ਦਾ ਭਰਾ, ਜਾਣੀ ਕਿ ਅੰਜੂ ਦਾ ਪੁੱਤਰ ਵੀ ਪਾਲਕੀ ਦੇ ਨਾਲ ਗਿਆ, ਜਿਵੇਂ ਕਿ ਰਿਵਾਜ ਹੈ। ਵਿਦਾਈ ਤੋਂ ਬਾਅਦ ਲਗਭਗ ਸਾਰੇ ਮਹਿਮਾਨ ਚਲੇ ਗਏ ਸਨ। ਹੁਣ ਪੰਡਾਲ ਵਿੱਚ ਕੁਝ ਪਰਿਵਾਰਕ ਮੈਂਬਰ ਅਤੇ ਟੈਂਟ ਮਾਲਕ ਹੀ ਬਚੇ ਸਨ, ਜੋ ਆਪਣਾ ਸਮਾਨ ਪੈਕ ਕਰਨ ਦੀ ਕਾਹਲੀ ਵਿੱਚ ਸਨ। ਇਸ ਹਫੜਾ-ਦਫੜੀ ਵਿੱਚ ਇੱਕ ਮਜ਼ਦੂਰ ਉੱਥੇ ਡਿੱਗ ਗਿਆ ਅਤੇ ਇੱਕ ਭਾਰੀ ਲੋਹੇ ਦਾ ਖੰਭਾ ਅੰਜੂ ਦੇ ਪਤੀ ਰਜੇਸ਼ ਦੇ ਸਿਰ 'ਤੇ ਡਿੱਗਿਆ। ਇੱਕ ਪਲ ਲਈ ਡੂੰਘੀ ਚੁੱਪ ਛਾ ਗਈ। ਅਗਲੇ ਹੀ ਪਲ ਰਜੇਸ਼ ਦੇ ਸਿਰ ਵਿੱਚੋਂ ਖੂਨ ਦਾ ਫੁਹਾਰਾ ਫੁੱਟ ਪਿਆ ਅਤੇ ਉਹ ਬੇਹੋਸ਼ ਹੋ ਕੇ ਜ਼ਮੀਨ 'ਤੇ ਡਿੱਗ ਪਿਆ। ਅੰਜੂ ਦੀ ਚੀਕ ਨੇ ਉੱਥੋਂ ਦੀ ਚੁੱਪੀ ਨੂੰ ਤੋੜ ਦਿੱਤਾ, "ਕੋਈ ਮਦਦ ਕਰੋ, ਪਲੀਜ਼! ਕੋਈ ਹਸਪਤਾਲ ਲੈ ਜਾਓ।" ਉਸਦੀ ਨਜ਼ਰ ਪਹਿਲਾਂ ਉਸਦੇ ਅਮੀਰ ਅਤੇ ਖੁਸ਼ਹਾਲ ਭਰਾ ਮਨਪ੍ਰੀਤ 'ਤੇ ਪਈ। "ਵੀਰੇ, ਵੀਰੇ, ਜਲਦੀ ਗੱਡੀ ਬਾਹਰ ਕੱਢੋ, ਦੇਖੋ ਕਿੰਨਾ ਖੂਨ ਵਹਿ ਰਿਹਾ ਹੈ।" ਅੰਜੂ ਉੱਚੀ-ਉੱਚੀ ਚੀਕ ਰਹੀ ਸੀ। ਇੱਕ ਵਾਰ ਮਨਪ੍ਰੀਤ ਆਪਣੀ ਜਗ੍ਹਾ ਤੋਂ ਥੋੜ੍ਹਾ ਜਿਹਾ ਹਿੱਲਿਆ, ਪਰ ਆਪਣੀ ਬਿਲਕੁਲ ਨਵੀਂ ਕਾਰ ਵੱਲ ਵਧਣ ਤੋਂ ਪਹਿਲਾਂ ਹੀ ਉਸਦੇ ਕਦਮ ਰੁਕ ਗਏ। ਉਸਦੀ ਨਜ਼ਰ ਦੇ ਸਾਹਮਣੇ ਇੱਕ ਪਾਸੇ ਖੂਨ ਨਾਲ ਲੱਥਪੱਥ ਉਸਦਾ ਜੀਜਾ ਸੀ ਅਤੇ ਦੂਜੇ ਪਾਸੇ ਉਸਦੀ ਬਿਲਕੁਲ ਨਵੀਂ ਲਗਜ਼ਰੀ ਕਾਰ ਦੀਆਂ ਚਮਕਦੀਆਂ ਸੀਟਾਂ। ਇੱਕ ਪਲ ਲਈ ਉਸਦੇ ਮਨ ਵਿੱਚ ਇਨਸਾਨੀਅਤ ਅਤੇ ਇਹਨਾਂ ਚੀਜ਼ਾਂ ਦੇ ਵਿਚਕਾਰ ਇੱਕ ਭਿਆਨਕ ਜੰਗ ਛਿੜ ਗਈ। ਖੂਨ ਦੇ ਦਾਗ ਨਵੀਂ ਕਾਰ ਦੀਆਂ ਸੀਟਾਂ ਨੂੰ ਖ਼ਰਾਬ ਕਰ ਦੇਣਗੇ। ਇਹ ਦਾਗ ਤਾਂ ਬਿਲਕੁਲ ਵੀ ਨਹੀਂ ਜਾਣੇ। ਇਹ ਸਭ ਉਸਦੇ ਦਿਮਾਗ ਵਿੱਚੋਂ ਇੱਕ ਸਕਿੰਟ ਵਿੱਚ ਲੰਘ ਗਿਆ। ਉਹ ਆਪਣੀ ਜਗ੍ਹਾ ਤੋਂ ਨਾ ਹਿੱਲਿਆ। ਉਸਨੂੰ ਆਪਣੀ ਬਿਲਕੁਲ ਨਵੀਂ ਕਾਰ ਦੀ ਚਿੰਤਾ ਸੀ। "ਮਨਪ੍ਰੀਤ, ਤੂੰ ਕੀ ਵੇਖ ਰਿਹਾ ਹੈਂ? ਤੂੰ ਜਲਦੀ ਨਾਲ ਕਾਰ ਕੱਢ। ਤੇਰਾ ਜੀਜਾ ਬਹੁਤ ਬੁਰੀ ਤਰ੍ਹਾਂ ਜ਼ਖ਼ਮੀ ਹੋ ਗਿਆ ਹੈ।" ਸੁਖਵਿੰਦਰ ਜੀ ਵੀ ਚੀਕ ਉੱਠੀ। ਪਰ ਮਨਪ੍ਰੀਤ ਨੇ ਇੱਕ ਬਹੁਤ ਹੀ ਬੇਤੁਕੀ ਅਤੇ ਸ਼ਰਮਨਾਕ ਦਲੀਲ ਦਿੱਤੀ, "ਮੰਮੀ, ਮੈਂ ਅੱਜ ਹੀ ਸ਼ੋਅਰੂਮ ਤੋਂ ਨਵੀਂ ਕਾਰ ਕਢਾਈ ਹੈ। ਇਹਦੀ ਕੀਮਤ ਅੱਸੀ ਲੱਖ ਹੈ। ਮੈਂ ਜੀਜਾ ਜੀ ਨੂੰ ਇਸ ਵਿੱਚ ਲੈ ਕੇ ਜਾਵਾਂਗਾ ਤਾਂ ਇਹ ਗੰਦੀ ਹੋ ਜਾਵੇਗੀ।" ਇਹ ਸੁਣ ਕੇ ਅੰਜੂ ਅਤੇ ਸੁਖਵਿੰਦਰ ਜੀ ਹੈਰਾਨ ਰਹਿ ਗਈਆਂ। ਉਹ ਉਸ ਭਰਾ ਦੇ ਇਸ ਅਣਮਨੁੱਖੀ ਰੂਪ ਨੂੰ ਵੇਖ ਕੇ ਹੈਰਾਨ ਰਹਿ ਗਈ, ਜਿਸ ਦੀ ਦੌਲਤ 'ਤੇ ਉਹ ਇੰਨਾ ਮਾਣ ਕਰਦੀ ਸੀ। ਉਸੇ ਵੇਲੇ ਪਿੱਛੇ ਤੋਂ ਇੱਕ ਜਾਣੀ-ਪਛਾਣੀ ਆਵਾਜ਼ ਆਈ। ਰਮਨ ਆਪਣਾ ਆਟੋ ਸਟਾਰਟ ਕਰਕੇ ਉੱਥੇ ਪਹੁੰਚ ਗਿਆ ਸੀ। ਉਸਨੇ ਇੱਕ ਪਲ ਵੀ ਬਰਬਾਦ ਨਹੀਂ ਕੀਤਾ। ਟੈਂਟ ਵਾਲਿਆਂ ਦੀ ਮਦਦ ਨਾਲ ਉਸਨੇ ਆਪਣੇ ਜੀਜੇ ਨੂੰ ਆਟੋ ਦੀ ਪਿਛਲੀ ਸੀਟ 'ਤੇ ਲਿਟਾ ਦਿੱਤਾ। ਆਰਤੀ ਨੇ ਰਜੇਸ਼ ਦਾ ਸਿਰ ਆਪਣੀ ਗੋਦੀ ਵਿੱਚ ਪਾ ਲਿਆ ਅਤੇ ਆਪਣੀ ਸਾੜ੍ਹੀ ਦਾ ਇੱਕ ਹਿੱਸਾ ਪਾੜ ਕੇ ਖ਼ੂਨ ਵਹਿਣ ਤੋਂ ਰੋਕਣ ਲਈ ਜ਼ਖ਼ਮ ਉੱਤੇ ਬੰਨ੍ਹ ਦਿੱਤਾ। ਰਮਨ ਨੇ ਹਵਾ ਦੀ ਰਫ਼ਤਾਰ ਨਾਲ ਆਟੋ ਨੂੰ ਹਸਪਤਾਲ ਵੱਲ ਭਜਾ ਦਿੱਤਾ। ਅੰਜੂ ਦਾ ਚਿਹਰਾ ਫਿੱਕਾ ਪੈ ਗਿਆ ਸੀ ਅਤੇ ਆਰਤੀ ਰਜੇਸ਼ ਦੇ ਸਿਰ 'ਤੇ ਪੱਟੀਆਂ ਬੰਨ੍ਹਦੇ ਹੋਏ ਲਗਾਤਾਰ ਹੌਸਲਾ ਦੇ ਰਹੀ ਸੀ। ਕਿਸੇ ਤਰ੍ਹਾਂ ਰਮਨ ਆਪਣੇ ਜ਼ਖ਼ਮੀ ਜੀਜੇ ਨੂੰ ਲੈ ਕੇ ਪੂਰੇ ਟ੍ਰੈਫਿਕ ਨੂੰ ਕੱਟਦਾ ਹੋਇਆ ਹਸਪਤਾਲ ਪਹੁੰਚ ਗਿਆ। ਜਿਵੇਂ ਹੀ ਉਹ ਅੰਦਰ ਪਹੁੰਚੇ, ਕੰਪਾਊਂਡਰ ਨੇ ਤੁਰੰਤ ਹੀ ਸਟ੍ਰੈਚਰ ਮੰਗਾਇਆ ਅਤੇ ਰਜੇਸ਼ ਨੂੰ ਐਮਰਜੈਂਸੀ ਰੂਮ ਵਿੱਚ ਲਿਜਾਇਆ ਗਿਆ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਗੰਭੀਰ ਸੁਰ ਵਿੱਚ ਕਿਹਾ, "ਉਹਨਾਂ ਦਾ ਬਹੁਤ ਸਾਰਾ ਖ਼ੂਨ ਵਹਿ ਗਿਆ ਹੈ। ਤੁਹਾਨੂੰ ਤੁਰੰਤ ਏ ਬੀ ਪੌਜ਼ੀਟਿਵ ਖ਼ੂਨ ਦਾ ਪ੍ਰਬੰਧ ਕਰਨਾ ਪਵੇਗਾ, ਨਹੀਂ ਤਾਂ ਉਹਨਾਂ ਦੀ ਹਾਲਤ ਵਿਗੜ ਸਕਦੀ ਹੈ ਅਤੇ ਉਹਨਾਂ ਦੀ ਜਾਨ ਨੂੰ ਖ਼ਤਰਾ ਹੋ ਸਕਦਾ ਹੈ।" ਰਮਨ ਦੇ ਮੱਥੇ 'ਤੇ ਚਿੰਤਾ ਦੀਆਂ ਰੇਖਾਵਾਂ ਡੂੰਘੀਆਂ ਹੋ ਗਈਆਂ ਸਨ। ਥੋੜ੍ਹੀ ਦੇਰ ਬਾਅਦ ਇੱਕ ਚਮਕਦਾਰ ਕਾਰ ਹਸਪਤਾਲ ਦੇ ਗੇਟ 'ਤੇ ਆ ਕੇ ਰੁਕੀ, ਹਾਰਨ ਵਜਾਉਂਦੀ ਹੋਈ। ਮਨਪ੍ਰੀਤ ਅਤੇ ਰਜਨੀ ਹੇਠਾਂ ਉਤਰੇ ਅਤੇ ਕਾਹਲੇ ਕਦਮਾਂ ਨਾਲ ਅੰਦਰ ਆ ਗਏ। ਸੁਖਵਿੰਦਰ ਜੀ ਵੀ ਉਹਨਾਂ ਦੇ ਨਾਲ ਹੀ ਸੀ। ਸਾਰਿਆਂ ਦੇ ਚਿਹਰੇ 'ਤੇ ਨਕਲੀ ਹੈਰਾਨੀ ਅਤੇ ਚਿੰਤਾ ਦੇ ਮਿਲੇ-ਜੁਲੇ ਭਾਵ ਸਨ। ਮਨਪ੍ਰੀਤ ਨੇ ਉੱਚੀ ਆਵਾਜ਼ ਵਿੱਚ ਕਿਹਾ, "ਜੀਜਾ ਕਿੱਥੇ ਹੈ?" "ਭੈਣੇ, ਕੀ ਤੁਹਾਨੂੰ ਕੁਝ ਚਾਹੀਦਾ ਹੈ?" ਡਾਕਟਰ ਨੇ ਨੇੜੇ ਆ ਕੇ ਕਿਹਾ। "ਖ਼ੂਨ ਦੀ ਲੋੜ ਹੈ, ਤੁਰੰਤ, ਏ ਬੀ ਪੌਜ਼ੀਟਿਵ ਗਰੁੱਪ ਦੀ।" ਡਾਕਟਰ ਨੇ ਇਹੀ ਗੱਲ ਦੁਬਾਰਾ ਕਹੀ। ਇਹ ਸੁਣ ਕੇ ਅੰਜੂ ਨੇ ਉਮੀਦ ਭਰੀਆਂ ਨਜ਼ਰਾਂ ਨਾਲ ਮਨਪ੍ਰੀਤ ਵੱਲ ਵੇਖਿਆ। "ਵੀਰੇ, ਤੇਰਾ ਬਲੱਡ ਗਰੁੱਪ ਏ ਬੀ ਪੌਜ਼ੀਟਿਵ ਹੈ, ਠੀਕ ਆ ਨਾ? ਕਿਰਪਾ ਕਰਕੇ ਵੀਰੇ, ਖ਼ੂਨਦਾਨ ਕਰੋ।" ਇੱਕ ਪਲ ਲਈ ਸਾਰਿਆਂ ਦੀਆਂ ਨਜ਼ਰਾਂ ਮਨਪ੍ਰੀਤ 'ਤੇ ਟਿਕ ਗਈਆਂ। ਉਹ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਬਹਾਨੇ ਲੱਭਣ ਲੱਗਾ। ਫਿਰ ਰਜਨੀ ਨੇ ਜਲਦੀ ਨਾਲ ਕਿਹਾ, "ਅੰਜੂ, ਤੈਨੂੰ ਪਤਾ ਹੈ ਪਿਛਲੇ ਕੁਝ ਮਹੀਨਿਆਂ ਤੋਂ ਉਹਦੀ ਸਿਹਤ ਠੀਕ ਨਹੀਂ ਆ। ਡਾਕਟਰ ਨੇ ਕਿਹਾ ਹੈ ਕਿ ਉਹ ਕਮਜ਼ੋਰ ਨੇ। ਅਜਿਹੀ ਸਥਿਤੀ ਵਿੱਚ ਜੇ ਅਸੀਂ ਖ਼ੂਨਦਾਨ ਕਰਾਂਗੇ ਤਾਂ ਉਹਨਾਂ ਲਈ ਖ਼ਤਰਨਾਕ ਹੋ ਸਕਦਾ ਹੈ।" ਮਨਪ੍ਰੀਤ ਨੇ ਵੀ ਕਮਜ਼ੋਰ ਆਵਾਜ਼ ਵਿੱਚ ਸਹਿਮਤੀ ਪ੍ਰਗਟਾਈ। "ਡਾਕਟਰ ਨੇ ਜਵਾਬ ਦੇ ਦਿੱਤਾ ਹੈ, ਜੋਖ਼ਮ ਲੈਣਾ ਠੀਕ ਨਹੀਂ ਹੋਵੇਗਾ।" ਹਸਪਤਾਲ ਦਾ ਉਹ ਗਲਿਆਰਾ ਉਸ ਪਰਿਵਾਰ ਦੇ ਟੁੱਟੇ ਹੋਏ ਭਰੋਸੇ ਦਾ ਗਵਾਹ ਬਣ ਗਿਆ। ਅੰਜੂ ਦੀਆਂ ਅੱਖਾਂ ਵਿੱਚ ਬਾਕੀ ਬਚੀ ਉਮੀਦ ਵੀ ਮਰ ਗਈ। ਫਿਰ ਇੱਕ ਸ਼ਾਂਤ ਅਤੇ ਦ੍ਰਿੜ੍ਹ ਆਵਾਜ਼ ਨੇ ਉਸ ਚੁੱਪ ਨੂੰ ਤੋੜਿਆ। ਇਹ ਆਰਤੀ ਸੀ। "ਮੇਰਾ ਬਲੱਡ ਗਰੁੱਪ ਏ ਬੀ ਪੌਜ਼ੀਟਿਵ ਹੈ," ਉਸਨੇ ਕਿਹਾ। "ਮੈਂ ਖ਼ੂਨਦਾਨ ਕਰਾਂਗੀ। ਮੈਨੂੰ ਕੋਈ ਵੀ ਸਿਹਤ ਦੀ ਸਮੱਸਿਆ ਨਹੀਂ ਆ।" ਡਾਕਟਰ ਨੇ ਤੁਰੰਤ ਉਸ ਦੀ ਜਾਂਚ ਕੀਤੀ ਅਤੇ ਫਿਰ ਥੋੜ੍ਹੀ ਦੇਰ ਵਿੱਚ ਰਜੇਸ਼ ਦੇ ਸਰੀਰ ਵਿੱਚ ਖ਼ੂਨ ਚੜ੍ਹਾਉਣਾ ਸ਼ੁਰੂ ਕਰ ਦਿੱਤਾ। ਇੱਕ ਘੰਟੇ ਬਾਅਦ ਡਾਕਟਰ ਬਾਹਰ ਆਏ ਅਤੇ ਕਿਹਾ ਕਿ ਹੁਣ ਉਹਨਾਂ ਦੀ ਹਾਲਤ ਖ਼ਤਰੇ ਤੋਂ ਬਾਹਰ ਹੈ। ਜੇ ਉਹਨਾਂ ਨੂੰ ਸਮੇਂ ਸਿਰ ਖ਼ੂਨ ਨਾ ਮਿਲਦਾ ਤਾਂ ਉਨ੍ਹਾਂ ਦੀ ਜਾਨ ਨੂੰ ਖ਼ਤਰਾ ਹੋ ਸਕਦਾ ਸੀ, ਪਰ ਸਮੇਂ ਸਿਰ ਖੂਨ ਮਿਲ ਗਿਆ, ਇਸ ਲਈ ਉਨ੍ਹਾਂ ਦੀ ਜਾਨ ਬਚ ਗਈ ਆ। ਸਾਰਿਆਂ ਨੇ ਸੁੱਖ ਦਾ ਸਾਹ ਲਿਆ, ਪਰ ਇਸ ਘਟਨਾ ਨੇ ਰਿਸ਼ਤਿਆਂ ਦੇ ਪੈਮਾਨੇ ਨੂੰ ਹਮੇਸ਼ਾ ਲਈ ਬਦਲ ਦਿੱਤਾ। ਜਿਸ ਭਰਾ ਕੋਲ ਸਾਧਨ ਸਨ, ਉਹ ਪਿੱਛੇ ਹਟ ਗਿਆ ਅਤੇ ਨੂੰਹ, ਜਿਸ ਨੂੰ ਹਮੇਸ਼ਾ ਗਰੀਬ ਅਤੇ ਆਮ ਕਹਿ ਕੇ ਤਾਅਨੇ ਮਾਰੇ ਜਾਂਦੇ ਸਨ, ਉਸ ਨੇ ਆਪਣੇ ਖੂਨ ਨਾਲ ਆਪਣੇ ਰਿਸ਼ਤਿਆਂ ਨੂੰ ਸਿੰਜ ਕੇ ਮੁੜ ਸੁਰਜੀਤ ਕਰ ਦਿੱਤਾ। ਅੰਜੂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਇਹ ਹੰਝੂ ਦੁੱਖ ਦੇ ਨਹੀਂ, ਸਗੋਂ ਡੂੰਘੇ ਪਛਤਾਵੇ ਦੇ ਸਨ। ਉਹ ਅੱਗੇ ਵਧੀ ਅਤੇ ਆਪਣੇ ਛੋਟੇ ਭਰਾ ਰਮਨ ਦਾ ਹੱਥ ਫੜਿਆ। "ਮੈਨੂੰ ਮਾਫ਼ ਕਰ ਦੇ ਰਮਨ, ਅੱਜ ਤੂੰ ਮੈਨੂੰ ਸਿਖਾਇਆ ਹੈ ਕਿ ਇਨਸਾਨ ਦਿਲੋਂ ਅਮੀਰ ਹੁੰਦਾ ਹੈ, ਪੈਸੇ ਤੋਂ ਨਹੀਂ। ਉਹ ਅਮੀਰ ਭਰਾ, ਜਿਸ ਦੀ ਦੌਲਤ 'ਤੇ ਪਹਿਲਾਂ ਮੈਨੂੰ ਮਾਣ ਹੁੰਦਾ ਸੀ, ਅੱਜ ਆਪਣੇ ਪਤੀ ਅਤੇ ਤੁਹਾਨੂੰ ਬਚਾਉਣ ਤੋਂ ਪਹਿਲਾਂ ਉਸ ਨੇ ਆਪਣੀ ਨਵੀਂ ਕਾਰ ਬਾਰੇ ਸੋਚਿਆ। ਤੁਸੀਂ ਅਤੇ ਆਰਤੀ ਨੇ ਮੇਰੇ ਪਤੀ ਨੂੰ ਨਵੀਂ ਜ਼ਿੰਦਗੀ ਦਿੱਤੀ ਆ।" ਹੋਸ਼ ਵਿੱਚ ਆਉਣ ਤੋਂ ਬਾਅਦ ਰਜੇਸ਼ ਵੀ ਆਪਣੇ ਵਿਵਹਾਰ 'ਤੇ ਬਹੁਤ ਸ਼ਰਮਿੰਦਾ ਸੀ। ਉਸ ਨੇ ਰਮਨ ਤੋਂ ਹੱਥ ਜੋੜ ਕੇ ਮਾਫ਼ੀ ਮੰਗੀ। ਅੱਜ ਉਸ ਨੂੰ ਸਮਝ ਆਇਆ ਕਿ ਅਸਲੀ ਸ਼ਗਨ ਗਿਆਰਾਂ ਸੌ ਜਾਂ ਇਕਵੰਜਾ ਹਜ਼ਾਰ ਰੁਪਏ ਦਾ ਲਿਫ਼ਾਫ਼ਾ ਨਹੀਂ ਸੀ। ਅਸਲੀ ਸ਼ਗਨ ਰਿਸ਼ਤਿਆਂ ਦਾ ਪਿਆਰ ਅਤੇ ਨੇੜਤਾ ਸੀ, ਜਿਸ ਨੂੰ ਉਹ ਦੌਲਤ ਦੀ ਚਮਕ ਵਿੱਚ ਦੇਖ ਨਹੀਂ ਸਕਿਆ ਸੀ। ਥੋੜ੍ਹੀ ਦੇਰ ਬਾਅਦ ਮਨਪ੍ਰੀਤ ਮਹਿੰਗੇ ਫਲਾਂ ਅਤੇ ਜੂਸ ਦੀਆਂ ਬੋਤਲਾਂ ਨਾਲ ਭਰੇ ਬੈਗਾਂ ਨਾਲ ਐਮਰਜੈਂਸੀ ਵਾਰਡ ਵਿੱਚ ਦਾਖ਼ਲ ਹੋਇਆ। ਉਸ ਦੇ ਚਿਹਰੇ 'ਤੇ ਉਹ ਨਕਲੀ ਚਿੰਤਾ ਸੀ। ਉਸ ਨੇ ਅੰਜੂ ਨੂੰ ਕਿਹਾ, "ਦੇਖੋ ਅੰਜੂ। ਮੈਂ ਜੀਜਾ ਜੀ ਲਈ ਤਾਜ਼ਾ ਜੂਸ ਲਿਆਇਆ ਹਾਂ। ਡਾਕਟਰ ਨੇ ਕਿਹਾ ਹੈ ਕਿ ਉਹਨਾਂ ਨੂੰ ਕਮਜ਼ੋਰੀ ਹੋਵੇਗੀ।" ਅੰਜੂ ਨੇ ਉਸ ਵੱਲ ਠੰਡੀ ਅਤੇ ਸਿੱਧੀ ਨਿਗਾਹ ਨਾਲ ਵੇਖਿਆ ਅਤੇ ਕਿਹਾ, "ਵੀਰੇ, ਜਦੋਂ ਪੰਜ ਮਿੰਟ ਪਹਿਲਾਂ ਉਹਨਾਂ ਦੀ ਜਾਨ ਬਚਾਉਣ ਲਈ ਤੁਹਾਡੇ ਖੂਨ ਦੀ ਲੋੜ ਸੀ, ਤਾਂ ਤੁਸੀਂ ਪਿੱਛੇ ਹਟ ਗਏ।" ਮਨਪ੍ਰੀਤ ਦੇ ਚਿਹਰੇ 'ਤੇ ਉਹ ਆਤਮ-ਵਿਸ਼ਵਾਸ ਨਹੀਂ ਸੀ ਜੋ ਕੁਝ ਦੇਰ ਪਹਿਲਾਂ ਦਿਖਾਈ ਦੇ ਰਿਹਾ ਸੀ। ਉਹ ਚੁੱਪ ਹੋ ਗਿਆ, ਜਿਵੇਂ ਕੋਈ ਨਵਾਂ ਜਵਾਬ ਲੱਭ ਰਿਹਾ ਹੋਵੇ। ਸੁਖਵਿੰਦਰ ਜੀ, ਜੋ ਹੁਣ ਤੱਕ ਚੁੱਪ ਸਨ, ਹੁਣ ਆਪਣੇ ਗੁੱਸੇ 'ਤੇ ਕਾਬੂ ਨਾ ਰੱਖ ਸਕੇ। "ਮਨਪ੍ਰੀਤ, ਦਿਖਾਵਾ ਕਰਨ ਦੀ ਕੋਈ ਲੋੜ ਨਹੀਂ ਆ। ਰਿਸ਼ਤੇ ਇੱਕ ਧਾਗੇ ਵਾਂਗ ਹੁੰਦੇ ਨੇ, ਤੇ ਜਦੋਂ ਧਾਗਾ ਇੱਕ ਵਾਰ ਟੁੱਟ ਜਾਂਦਾ ਹੈ, ਉਹ ਜੁੜਦਾ ਨਹੀਂ। ਜੇਕਰ ਅਸੀਂ ਉਸ ਨੂੰ ਜੋੜਨ ਦੀ ਕੋਸ਼ਿਸ਼ ਵੀ ਕਰੀਏ, ਤਾਂ ਉਹ ਇੱਕ ਗੰਢ ਬਣ ਜਾਂਦਾ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੌਲਤ ਕਮਾਈ ਹੈ, ਪਰ ਜਦੋਂ ਜ਼ਿੰਦਗੀ ਨੇ ਤੁਹਾਨੂੰ ਇਨਸਾਨੀਅਤ ਦੇ ਬਲਬੂਤੇ 'ਤੇ ਪਰਖਿਆ, ਤਾਂ ਤੁਸੀਂ ਅਸਫਲ ਹੋ ਗਏ। ਪੁੱਤਰ, ਅਜਿਹੀ ਦੌਲਤ ਅਤੇ ਪ੍ਰਸਿੱਧੀ ਦਾ ਕੀ ਫ਼ਾਇਦਾ, ਜੋ ਲੋੜ ਦੇ ਸਮੇਂ ਆਪਣੇ ਲੋਕਾਂ ਦੀ ਮਦਦ ਨਹੀਂ ਕਰ ਸਕਦੀ?" ਵਾਰਡ ਵਿੱਚ ਇੱਕ ਚੁੱਪੀ ਛਾ ਗਈ। ਵਾਰਡ ਦਾ ਮਾਹੌਲ ਤਣਾਅ ਭਰਪੂਰ ਹੋ ਗਿਆ। ਰਜਨੀ, ਜੋ ਆਮ ਤੌਰ 'ਤੇ ਹਰ ਗੱਲ ਵਿੱਚ।
ਉੱਚੀ ਆਵਾਜ਼ ਵਿੱਚ ਬੋਲਦੀ ਸੀ। ਇਸ ਵਾਰ ਉਹ ਚੁੱਪ ਸੀ। ਉਸ ਦੀਆਂ ਅੱਖਾਂ ਫ਼ਰਸ਼ 'ਤੇ ਟਿਕੀਆਂ ਹੋਈਆਂ ਸਨ ਅਤੇ ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਉਹ ਦੋਵੇਂ ਆਪਣੀ ਚਮਕਦਾਰ ਕਾਰ ਵਿੱਚ ਬੈਠਣ ਤੋਂ ਬਾਅਦ ਉਦਾਸ ਮਨ ਨਾਲ ਘਰ ਵਾਪਸ ਆ ਗਏ। ਉਹਨਾਂ ਦੀ ਕਾਰ ਦੀਆਂ ਸੀਟਾਂ ਬੇਦਾਗ਼ ਸਨ, ਪਰ ਉਹਨਾਂ ਦੀ ਜ਼ਮੀਰ 'ਤੇ ਇੱਕ ਬਹੁਤ ਵੱਡਾ ਦਾਗ਼ ਸੀ, ਜਿਸ ਨੂੰ ਦੁਨੀਆ ਦਾ ਕੋਈ ਵੀ ਡਿਟਰਜੈਂਟ ਸਾਫ਼ ਨਹੀਂ ਕਰ ਸਕਦਾ ਸੀ।